ਸਰਹੱਦੀ ਦੇਲੇ ਫਿਰੋਜ਼ਪੁਰ ਅੰਦਰ ਹੜ੍ਹਾਂ ਨੇ ਭਾਰੀ ਤਬਾਹੀ ਮਚਾਈ ਹੈ ਕਿਸਾਨਾਂ ਦੀਆਂ ਫਸਲਾਂ ਪਾਣੀ ਵਿੱਚ ਡੁੱਬ ਗਈਆਂ ਹਨ ਤੇ ਲੋਕਾਂ ਦੇ ਘਰ ਢਹਿ ਢੇਰੀ ਹੋ ਗਏ ਹਨ ਬੇਸ਼ੱਕ ਹੜ੍ਹਾਂ ਦਾ ਪਾਣੀ ਉਤਰ ਚੁੱਕਾ ਹੈ ਪਰ ਹੁਣ ਲੋਕਾਂ ਨੂੰ ਇੱਕ ਨਵੀਂ ਮੁਸੀਬਤ ਨੇ ਘੇਰਾ ਪਾ ਲਿਆ ਹੈ ਦਰਅਸਲ ਪਿੰਡ ਨਵੀਂ ਗੱਟੀ ਰਾਜੁਕੀ ਵਿਖੇ ਸਤਲੂ ਦਰਿਆ ਦੇ ਪਾਣੀ ਵਿੱਚ ਵਹਿ ਕੇ ਆਈਆਂ अनेका ਮੱਛੀਆਂ ਮਰਨੀਆਂ ਸ਼ੁਰੂ ਹੋ ਚੁੱਕੀਆਂ ਹਨ ਮੱਛੀਆਂ ਮਰ ਕੇ ਕਿਨਾਰੇ ਤੇ ਆ ਲੱਗੀਆਂ ਹਨ ਜਿਸ ਕਰਕੇ ਬਹੁਤ ਗੰਦੀ ਬਦਬੂ ਫੈਲ ਰਹੀ ਹੈ ਤੇ ਲੋਕਾਂ ਦਾ ਸਾਹ ਲੈਣਾ ਵੀ ਮੁਸ਼ਕਲ ਹੋਇਆ ਪਿਆ ਹੈ ਲੋਕਾਂ ਦਾ ਕਹਿਣਾ ਹੈ ਕਿ ਜੇਕਰ ਪ੍ਰਸ਼ਾਸਨ ਨੇ ਇਸ ਵੱਲ ਜਲ ਧਿਆਨ ਨਾ ਦਿੱਤਾ ਤਾਂ ਭਿਆਨਕ ਬਿਮਾਰੀਆਂ ਫੈਲ ਸਕਦੀਆਂ ਹਨ ਕੀ ਨਾਮ ਕੀ ਜਮਤ ਰਣਾਈ ਤਾਰਾ ਸਿੰਘ ਸਰਪੰਚ ਨਵੇਂ ਗੱਟੀ ਗੱਜੂ ਜੀ ਸਰਪੰਚ ਸਾਹਿਬ ਕੀ ਪਰੇਸ਼ਾਨੀ ਆ ਰਹੀ ਹੈ ਪਰੇਸ਼ਾਨੀ ਜੀ ਇੱਕ ਤਾਂ ਹੜਾ ਆਇਆ ਸੀ ਹੜ ਦੇ ਨਾਲ ਸਾਡੇ ਫਸਲ ਸਾਰੀ ਤਬਾਹ ਹੋ ਗਈ ਹੈ ਜੀ ਪਸ਼ੂਆਂ ਦਾ ਚਾਰਾ ਵੀ ਖਤਮ ਹੋ ਰਿਹਾ ਹੈ ਜੀ ਪੀਟਾ ਪਾਣੀ ਦੇ ਕਾਰਨ ਮੱਛੀਆਂ ਮਰ ਰਹੀਆਂ ਜੀ ਇੰਨਾ ਜ਼ਿੰਮੇਦਾਰ ਨਾ ਹੋਣਾ ਵੀ ਫਸਲ ਸਾਰੀ ਨੇ ਜੀ ਇਹਨਾਂ ਨੂੰ ਹੋਣਾ ਚਾਹੀਦਾ ਕਿ ਇੱਕ ਜੀ ਤੁਹਾਡੇ ਸਾਡੇ ਦਾ ਬਹੁਤ ਬਹੁਤ ਸ਼ੁਕਰੀਆ ਜੀ। ਸ਼ਾਸਨ ਨਾਲ ਗੱਲਬਾਤ ਹੋਈ ਆ ਇਹਨਾਂ ਮਰੀਆਂ ਹੋਈਆਂ ਮਰਾਂ ਦੇ ਲਈ। ਸ਼ਾਸਨ ਨਾਲ ਹੀ ਮਰੀਆਂ ਹੀ ਗੱਲ ਆ ਜੀ। ਹੈ? ਕੱਲ ਮਰੀਆਂ ਜੀ ਹੁਣ ਕੀ ਕਰਾਂਗੇ ਗੱਲ ਜੀ ਇਹਨਾਂ ਨੂੰ। ਇਹੰਦਾ ਕੋਈ ਹੱਲ ਹੋਈ ਤਾਂ ਵਧੀਆ ਜੀ। ਅ ਭਾਈ ਜੀ ਕੀ ਨਾਮ ਆ ਤੁਹਾਡਾ? ਮੇਰਾ ਨਾਮ ਬਲਵੀਰ ਸਿੰਘ ਹੈ, ਸਾਬਕਾ ਸਰਪੰਚ ਪਿੰਡ ਗੱਟੀ ਰਾਂਜੋਗ ਜੀ। ਸਰਪੰਚ ਸਾਹਿਬ ਕੀ ਸਮੱਸਿਆ ਆ ਰਹੀ ਹੈ? ਸਮੱਸਿਆ ਹੁਣ ਪਾਣੀ ਆਇਆ ਸੀਗਾ, ਫਸਲਾਂ ਤਬਾਹ ਹੋ ਚੁੱਕੀਆਂ ਨੇ। ਤੇ ਹੁਣ ਪਾਣੀ ਉਤਰਨ ਤੋਂ ਬਾਅਦ ਵੀ ਜਿਹੜੀਆਂ ਮੱਛੀਆਂ ਮੁੱਛੇ ਮਾਰੇ ਨੇ ਜਾਨਵਰ ਮਰੇ ਨੇ ਉਹਦੇ ਕਰਕੇ 스멜 ਬਹੁਤ ਆ ਰਹੀ ਜੀ ਤੇ ਬਿਮਾਰੀ ਫੈਲਣ ਦਾ ਡਰ ਹੈ ਜੀ ਸਾਨੂੰ ਮੱਛਰ ਬਹੁਤ ਹੋ ਰਿਹਾ ਜੀ ਤੇ ਪਰੇਸ਼ਾਨੀਆਂ ਜਿਹੜੀਆਂ ਪਰੇਸ਼ਾਨੀਆਂ ਹੁਣ ਸਾਰੀਆਂ ਜੀ ਸਾਰਾ ਫਸਲ ਤਬਾਹ ਹੋ ਗਿਆ ਕੋਈ ਲੈਣਾ ਦੇਣਾ ਸਭ ਬੰਦ ਹੋ ਗਿਆ ਜੀ ਚਾਰੋਂ ਬਰ ਸਭ ਠਾਪੇ ਜੀ ਦਿਹਾੜੀ ਮਿਹਨਤ ਮਜ਼ਦੂਰੀ ਲੋਕ ਕਰਨ ਵਾਲੇ ਸਾਡੇ ਲੋਕ ਨੇ ਕਿੱਲਾ ਕਿੱਲਾ ਦੋ ਦੋ ਕਿੱਲੇ ਜ਼ਮੀਨਾਂ ਨੇ ਹੁਣ ਸਾਰਾ ਕੰਮਕਾਰ ਇੱਕ ਵਾਰ ਠੱਪ ਹੋ ਚੁੱਕਾ ਹੈ ਫਸਲਾਂ ਦਾ ਫਸਲਾਂ ਵੀ ਤਬਾਹ ਹੋ ਗਏ ਨਾ ਕੋਈ ਪਸ਼ੂਆਂ ਦਾ ਚਾਰਾ ਰਹਿ ਗਿਆ ਘਟੋ ਘਟ 2-3 ਮਹੀਨੇ ਜਾਨੀ ਕਿ ਜ਼ਮੀਨ ਇਦਾਂ ਹੀ ਰਹਿਣੀ ਤੇ ਕੋਈ ਕਾਰੋਬਾਰ ਨਹੀਂ ਚੱਲਣਾ ਖੇਤਾਂ ਦਾ ਕੋਈ ਕੰਮਕਾਰ ਨਹੀਂ ਚੱਲਣਾ ਲੋਕ ਜਿਹੜੇ ਮਿਹਨਤ ਮਜ਼ਦੂਰੀ ਕਰਨ ਵਾਲੇ ਸੀ ਉਹਨਾਂ ਦਾ ਵੀ ਕੰਮਕਾਰ ਹੈ ਕਰੀਬ ਬਿਲਕੁਲ ਠੱਪ ਹੋ ਚੁੱਕਾ ਹੈ ਕਿੰਨੀ ਘਰ ਨੇ ਮਾਰ ਮਾਰੀ ਹੈ ਇਸ ਵਾਰ ਘਰ ਨੇ ਪ੍ਰੋਪਰ ਇਹ ਸਾਰੇ 11 ਦੀ 11 ਪੰਚਾਇਤਾਂ ਪ੍ਰਭਾਵਿਤ ਹੋਈਆਂ ਨੇ ਸਾਡਾ ਪੂਰਾ 100% ਏਰੀਆ ਜਿਹੜਾ ਗੱਟੀ ਰਾਜੋ ਦਾ ਖਰਾਬ ਹੋ ਚੁੱਕਾ ਹੈ ਫਸਲਾਂ ਤਬਾਹ ਹੋ ਚੁੱਕੇ ਨੇ ਜੀ ਕੋਈ ਝੋਨਾ ਸੀਗਾ ਕੋਈ ਆਪਣੇ ਸਬਜ਼ੀਆਂ ਬੀਜੀਆਂ ਸੀ ਮਰਚ ਸੀ ਅਰਬੀ ਸੀ ਸਭ ਖਰਾਬ ਹੋ ਚੁੱਕਾ ਈ ਤੇ ਇਹ ਮੱਛੀਆਂ ਨੂੰ ਲੈ ਕੇ ਪ੍ਰਸ਼ਾਸਨ ਨਾਲ ਉਹਨਾਂ ਦੀ ਕੀ ਗੱਲਬਾਤ ਹੋਈ ਪ੍ਰਸ਼ਾਸਨ ਨਾਲ ਕੱਲ ਦੀ ਮੱਛੇ ਮਰਨੇ ਸ਼ੁਰੂ ਹੋਈਆਂ ਤੇ ਅੱਜ ਬਹੁਤ ਜ਼ਿਆਦਾ ਸਮੈਲ ਆ ਰਹੀ ਸੀਗੀ ਬਾਕੀ ਹੁਣ ਪ੍ਰਸ਼ਾਸਨ ਨਾਲ ਗੱਲਬਾਤ ਕਰਦੇ ਉਹਨਾਂ ਨੂੰ ਦੱਸਦੇ ਵੀ ਆਹ ਆਪ ਸਾਨੂੰ ਪ੍ਰੋਬਲਮ ਆ ਰਹੀ ਏ ਇਸ ਦਾ ਕੀ ਹੱਲ ਹੋ ਸਕਦਾ ਅਗਰ ਅਗਰ ਨਾਤੇ ਹਮ ਦਿੱਤਾ ਗਿਆ ਤਾਂ ਬਿਮਾਰੀ ਫੈਲ ਸਕਦੀ ਹੈ ਨਾ ਧਿਆਨ ਦਿੱਤਾ ਗਿਆ ਤਾਂ ਬਿਮਾਰੀਆਂ ਦਾ ਫੈਲਣੀਆਂ ਫੈਲਣੀਆਂ 스멜 ਦੇ ਨਾਲ ਅੱਖਾਂ ਦੀ ਇਨਫੈਕਸ਼ਨ ਹੋ ਰਹੀ ਜੀ ਕਈਆਂ ਲੋਕਾਂ ਨੂੰ ਖਾਰਸ਼ ਹੋ ਰਹੀ ਜੀ ਤੇ ਕਾਫੀ ਬਿਮਾਰੀਆਂ ਖਾਂਸੀ ਜ਼ੁਕਾਮ ਗਲਾ ਖਰਾਬ 스멜 ਨਾਲ ਬਹੁਤ ਪੂਰੇ ਹਾਲ ਹੋ ਰਹੇ ਨੇ